jalandhar ਦੇ ਥਾਣਾ ਡਿਵੀਜ਼ਨ ਨੰਬਰ 4 ਅਧੀਨ ਪੈਂਦੇ ਮਖਦੂਦਪੁਰਾ ਇਲਾਕੇ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਉਸ ਸਮੇਂ ਇਲਾਕੇ ਦੇ ਲੋਕ ਸਹਿਮ ਉੱਠੇ ਜਦੋਂ ਦਰਜਨਾਂ ਤੋਂ ਵੱਧ ਮੁੰਡਿਆਂ ਨੇ ਗਲੀ ਦੇ ਵਿੱਚ ਵੜ ਕੇ ਦਿਨ ਦਿਹਾੜੇ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ। ਇੰਨਾ ਹੀ ਨਹੀਂ, ਤੇਜ਼ਧਾਰ ਹਥਿਆਰਾਂ ਦੇ ਨਾਲ ਘਰਾਂ ਦੇ ਦਰਵਾਜ਼ਿਆਂ ਤੇ ਅਤੇ ਮੋਟਰਸਾਈਕਲਾਂ ਦੀ ਵੀ ਭੰਨ ਤੋੜ ਕੀਤੀ ਹੈ, ਜਿਸ ਉਪਰੰਤ ਸਥਾਨਕ ਲੋਕਾਂ ਨੇ ਘਰਾਂ ਦੇ ਵਿੱਚ ਵੜ ਕੇ ਆਪਣੀ ਜਾਨ ਬਚਾਈ ਹੈ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜੀਵਨ ਲਾਲ ਹੋਰਾਂ ਨੇ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਕਰ ਦਿੱਤੇ ਨੇ।
ਕੀ ਮਾਮਲਾ ਕੀ ਹੈ ਸਰ ਇੱਥੇ?
ਮਾਮਲਾ ਸਰ ਇਹ ਹੈ ਕਿ ਸਾਡਾ ਗਵਾਂਢ ਮੱਠਾ ਹੈਗਾ, ਸਾਡੇ ਨਾਲ ਖੁੰਦਕ ਖਾਂਦਾ ਆ ਜੀ। ਹਰੇਕ ਵਾਰੀ ਬੋਤਲਾਂ ਤੋੜ ਗਿਆ, ਹੁਣ ਇਸ ਵੇਲੇ ਬੋਤਲਾਂ ਤੋੜ ਗਿਆ, ਕਦੀ ਸਾਡੇ ਗੱਡੀਆਂ ਤੋੜ ਜਾਂਦਾ, ਕਦੀ ਕੁਛ ਕਰ ਜਾਂਦਾ, ਕਦੀ ਧਮਕੀਆਂ ਦਿੰਦਾ ਫੋਨਾਂ 'ਤੇ।
ਇਹ ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੈ ਇਹਨਾਂ ਦੇ ਨਾਲ?
ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ, ਬਸ ਇਹੀ ਹੈ ਕਿ ਆਂਢ ਗੁਆਂਢ ਹੈਗਾ, ਬਸ ਖੁੰਦਕ ਖਾਂਦਾ ਸੀ, ਬੁਲਾਉਣਾ ਬੁਲਾਉਣਾ ਸਾਡੀ ਬੁਲਾਉਂਦੇ ਨੇ।
ਨਾਮ ਕੀ ਹੈ ਉਹਨਾਂ ਦਾ?
ਲੱਕੀ ਠਾਕੁਰ।
ਹੋਰ ਕੌਣ ਆ?
ਤੇ ਤੁਹਾਡਾ ਕੀ ਨਾਮ ਆ?
ਲੱਕੀ ਠਾਕੁਰ, ਮਨਮੋਹਨ ਲਾਲ, ਸੋਨੂ ਉਹ ਨਾਮ ਛੋਟਾ, ਲਵਲੀ ਠਾਕੁਰ, ਵਿਸ਼ਾਲ, ਇੱਕ ਬੋਂਗਾ ਹੈਗਾ, ਔਰ ਅਣਪਛਾਤੇ ਮੁੰਡੇ ਹੈਗੇ ਸੀ, 20-25 ਜਣੇ ਹੈਗੇ ਸੀ। ਬੋਤਲਾਂ ਬੋਤਲਾਂ ਮਾਰ ਕੇ ਗਏ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਿਹੜਾ ਇਹ ਹਮਲਾ ਕੀਤਾ ਇਹਨਾਂ ਨੇ ਆ ਕੇ?
ਇਹ 5 ਕੁ ਵਜੇ ਦਾ ਟਾਈਮ ਹੈਗਾ ਜੀ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਕੋਲ ਅਸੀਂ ਇਹੀ ਮੰਗ ਕਰਨਾ ਚਾਹੁੰਦੇ, ਅਸੀਂ 3-4 ਪਰਚੇ ਦੇ ਤੇ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਬਸ ਉਹ ਫੜਿਆ ਹੀ ਨਹੀਂ ਜਾਂਦਾ ਉਹਨਾਂ ਕੋਲੋਂ, ਬਸ ਇਹੀ ਕਹਿੰਦੇ ਅਸੀਂ ਲੋਕੇਸ਼ਨ ਚੱਕੀ ਆ, ਲੋਕੇਸ਼ਨ ਚੱਕੀ ਆ, ਬਸ ਇਹੀ ਕਰਦੇ ਪਏ ਬਸ। ਕਾਰਵਾਈ ਕੋਈ।
ਤੇ ਰਹਿਣ ਵਾਲੇ ਇੱਥੇ ਮਹੱਲੇ ਦੇ ਹੀ ਨੇ ਇਹ?
ਹਾਂਜੀ, ਇਹ ਮੁਹੱਲੇ ਦੇ ਹੀ ਆ, ਰਹਿਣ ਵਾਲੇ ਇੱਥੇ ਦੇ ਹੀ ਆ, ਉੱਦਾਂ ਪਿੱਛੋਂ ਉੱਥੇ ਦੇ ਆ, ਹਿਮਾਚਲ ਦੇ।
ਠੀਕ।
ਉਧਰ ਇਸ ਮਾਮਲੇ ਦੀ ਪੁਲਿਸ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਸਰ, ਕੀ ਮਾਮਲਾ ਹੈ ਜਿਹੜਾ ਇੱਥੇ ਲੜਾਈ ਹੋਈ ਹੈ ਮਖਦੂਮਪੁਰੇ 'ਚ?
ਇੱਥੇ ਮਖਦੂਮਪੁਰਾ ਅਸੀਂ ਇੱਥੇ ਆਏ ਹਾਂ ਅਸੀਂ ਤੇ ਜੀਵਨ ਲਾਲ ਨੇ ਦਿੱਤੀ ਹੈ ਦਰਖਾਸਤ। ਇਹ ਜਿਹੜਾ ਲੱਕੀ ਠਾਕਰ ਆ, ਇੱਕ ਸੋਨੂ ਆ, ਇੱਕ ਮਨਮੋਹਨ ਲਾਲ ਆ, ਇੱਕ ਵਿਸ਼ਾਲ ਆ, ਇਹਦੇ ਨਾਲ ਹੋਰ ਹੈਗੇ ਸੀ ਤਿੰਨ ਚਾਰ ਬੰਦੇ। ਤੇ ਪਹਿਲਾਂ ਆਪਸ ਵਿੱਚ ਇਹਨਾਂ ਦੀ ਯਾਰੀ ਦੋਸਤੀ ਹੈਗੀ ਸੀ, ਹੁਣ ਬਾਅਦ ਵਿੱਚ ਫਿਰ ਇਹਨਾਂ ਦਾ ਮਨਮੁਟਾਵ ਹੋ ਗਿਆ। ਅੱਜ ਇਹਨਾਂ ਨੇ ਪਿਓ
ਸਰ, ਇਹ ਜਿਹੜੀਆਂ ਬੋਤਲਾਂ ਬੋਤਲਾਂ ਚੱਲੀਆਂ ਨੇ ਇੱਥੇ ਪੂਰੇ ਮਹੱਲੇ ਦੇ ਵਿੱਚ, ਤੇ ਬੰਦੇ ਕੋਈ ਅਰੈਸਟ ਕੀਤੇ ਗਏ ਆ?
ਭੱਜ ਗਏ ਨੇ ਬੰਦੇ ਮੌਕੇ ਤੋਂ।
ਕੋਈ ਸੀਸੀ ਫੁਟੇਜ ਮਿਲੀ ਇਹਨਾਂ ਦੀ?
ਦਰਖਾਸਤ ਹਾਂ ਲਈ ਹੈ, ਛੋਟੀ ਜਿਹੀ ਇੱਕ ਫੁਟੇਜ ਲਈ ਆ।
ਤਾਂ ਸਰ, ਇੱਕ ਕਾਰਵਾਈ ਜਿਹੜੀ ਹੁਣ ਕੀ ਕਰੋਗੇ ਤੁਸੀਂ ਇਸ ਬਾਰੇ?
ਦਰਖਾਸਤ ਲੈ ਲਈ ਆ, ਦੇਖਦੇ ਹਾਂ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜੀਵਨ ਲਾਲ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।